ਐਮਐਸਪੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲਗਾਤਾਰ ਖਨੌਰੀ ਬਾਰਡਰ ਤੇ ਬੈਠੀਆਂ ਹੋਈਆਂ ਨੇ ਅਤੇ ਉਹਨਾਂ ਨੂੰ ਪੰਜਾਬ ਦੀਆਂ ਨਹੀਂ ਸਗੋਂ ਹਿੰਦੁਸਤਾਨ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ। ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਜਗਜੀਤ ਸਿੰਘ ਡੱਲੇਵਾਲ ਐਮਐਸਪੀ ਨੂੰ ਲੈ ਕੇ ਆਪਣੀਆਂ ਮੰਗਾਂ, ਹੱਕੀ ਮੰਗਾਂ ਨੂੰ ਲੈ ਕੇ ਉਹ ਬਾਰਡਰ ਤੇ ਬੈਠੇ ਹੋਏ ਨੇ। ਉਹ ਵੀ ਜਿਹੜਾ ਹੈਗਾ ਭੁੱਖ ਹੜਤਾਲ ਤੇ ਅੱਜ 28ਵਾਂ ਦਿਨ ਹੋ ਗਿਆ ਉਹਨਾਂ ਨੂੰ ਭੁੱਖਿਆਂ, ਤੇ ਜਿਨ੍ਹਾਂ ਨੂੰ ਅੱਜ ਪਟਵਾਰ ਯੂਨੀਅਨ ਵੱਲੋਂ ਵੀ ਅੱਜ ਪੂਰਾ ਸਮਰਥਨ ਦਿੱਤਾ ਗਿਆ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਕਾਲੇ ਬਿੱਲੇ ਲਾ ਕੇ ਜਿਹੜੇ ਹੈਗੇ ਕਿਸਾਨ ਜਿਹੜੇ ਹੈਗੇ ਜਥੇਬੰਦੀ ਆ, ਅਸੀਂ ਉਹਨਾਂ ਨੂੰ ਪੂਰਾ ਦਿੰਦੇ, ਸਮਰਥਨ ਦਿੰਦੇ ਆ। ਅਸੀਂ ਇਸ ਮੁੱਦੇ ਤੇ ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ ਆਪਣੇ ਹੈਗੇ ਵੀ ਸ਼ਰਮਾ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਅੱਜ ਕਾਲੇ ਬਿੱਲੇ ਲਾ ਕੇ ਜਿਹੜੇ ਆਪਣੇ ਹੈਗੇ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਹੈਗਾ ਸਮਰਥਨ, ਕਿਉਂ?
ਦੇਖੋ ਜੀ, ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਤੇ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਅਸੀਂ ਜਿਹੜੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਨੇ, ਕਿਸਾਨ ਨੇਤਾ, ਉਹਨਾਂ ਨੂੰ ਅੱਜ 27 ਦਿਨ ਹੋ ਗਏ ਐਮਐਸਪੀ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਦੇ ਖਾਤਰ ਉਹ ਆਪਣਾ ਜਾਣੀ ਕਿ ਉਹਨਾਂ ਨੇ ਪਹਿਲਾਂ ਧਰਨਾ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਭੁੱਖ ਹੜਤਾਲ ਕੀਤੀ ਹੈ। ਤੇ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਤੇ ਕਾਨੂੰਗੋ ਐਸੋਸੀਏਸ਼ਨ ਪੰਜਾਬ ਨੇ ਇਹ ਸੋਚਿਆ ਵੀ ਸਾਨੂੰ ਕਿਸਾਨਾਂ ਦੀ ਹਮਾਇਤ ਤੇ ਆਉਣਾ ਚਾਹੀਦਾ, ਕਿਉਂਕਿ ਕਿਸਾਨਾਂ ਦੇ ਨਾਲ ਸਾਡਾ ਸਿੱਧਾ ਸੰਪਰਕ ਹੈ ਤੇ ਉਹਨਾਂ ਦੀ ਹੱਕੀ ਤੇ ਜਾਇਜ਼ ਮੰਗ ਹੈ। ਇਸ ਦੇ ਸਰੂਪ ਅਸੀਂ ਅੱਜ ਕਾਲੇ ਬਿੱਲੇ ਲਾ ਕੇ ਲੋਕਾਂ ਦਾ ਕੰਮ ਕਰਾਂਗੇ ਤੇ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਅੱਛਾ ਸ਼ਰਮਾ ਜੀ, ਤੁਸੀਂ ਹੈਗੇ ਹੋ ਸਰਕਾਰੀ ਮੁਲਾਜ਼ਮ, ਲੇਕਿਨ ਜੇ ਆਪਾਂ ਗੱਲ ਕਰੀਏ ਆਪਣੇ ਜਿਹੜੇ ਆਪਣੇ ਸੀਐਮ ਸਾਹਿਬ ਦੀ, ਉਹ ਚੁੱਪ ਬੈਠੇ ਆ, ਲੇਕਿਨ ਤੁਸੀਂ ਇਹ ਵਾਲਾ ਮੁੱਦਾ ਚੱਕਿਆ ਕਿ ਕੱਲ੍ਹ ਨੂੰ ਤੁਹਾਡਾ ਐਕਸ਼ਨ ਨਹੀਂ ਆਊਗਾ?
ਦੇਖੋ, ਕੋਈ ਗੱਲ ਨਹੀਂ, ਜਦੋਂ ਦੇਸ਼ ਭਗਤੀ ਦੀਆਂ ਗੱਲਾਂ ਆਉਂਦੀਆਂ, ਕਿਸਾਨ ਸਾਡੇ ਹੱਕੀ ਤੇ ਜਾਇਜ਼ ਮੰਗਾਂ ਲਈ ਬੈਠੇ ਆ, ਤਾਂ ਫਿਰ ਜੇ ਸਰਕਾਰ ਇਦਾਂ ਦੇ ਹੱਥਕੰਡੇ ਅਪਣਾਊਗੀ ਤਾਂ ਅਸੀਂ ਉਹਦੇ ਲਈ ਵੀ ਤਿਆਰ ਹਾਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਤਾਂ ਕੋਈ ਗਲਤ ਤਾਂ ਬਗਾਵਤ ਵਾਲਾ ਤਾਂ ਕੋਈ ਕੰਮ ਨਹੀਂ ਕਰ ਰਹੇ। ਅਸੀਂ ਤਾਂ ਸਮਰਥਨ ਦੇ ਰਹੇ ਆ ਇੱਕ ਬੰਦਾ ਕਿਸਾਨਾਂ ਦੇ ਲਈ, ਕਿਸਾਨ ਨੇਤਾ ਜਿਹੜਾ 27 ਦਿਨਾਂ ਤੋਂ ਮਰਨ ਦੀ ਸਥਿਤੀ ਦੇ ਵਿੱਚ ਹੈ। ਜੇ ਕੱਲ੍ਹ ਨੂੰ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਤਾਂ ਇਹਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ। ਸਰਕਾਰ ਨੂੰ ਜਾਇਜ਼ ਤੇ ਹੱਕੀ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ।
ਗੱਲ ਕਰੀਏ ਜਿਹੜੇ ਹੋਰ ਜਿਹੜੇ ਹੈਗੇ ਸਰਕਾਰੀ ਮੁਲਾਜ਼ਮ ਆ, ਕੀ ਗੱਲ ਉਹਨਾਂ ਨੂੰ ਨਹੀਂ ਅੱਗੇ ਆਉਣਾ ਚਾਹੀਦਾ?
ਨਹੀਂ, ਦੇਖੋ ਜੀ, ਹੱਕੀ ਤੇ ਜਾਇਜ਼ ਜਿਹੜੇ ਕੰਮ ਨੇ ਜਾਂ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਲਈ ਜੇ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਪ੍ਰਯਾਸ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਝੁਕੂਗੀ ਨਹੀਂ, ਸਰਕਾਰ ਨੂੰ ਝੁਕਣਾ ਹੀ ਪਊਗਾ।
ਜਿਹੜੇ ਤੁਸੀਂ ਲਾਏ ਹੈਗੇ ਕਾਲੇ ਬਿੱਲੇ, ਇਹ ਅੱਜ ਦੇ ਦਿਨ ਵਾਸਤੇ ਕਿ ਅੱਗੇ ਵਾਸਤੇ ਕਿ ਮਤਲਬ?
ਨਹੀਂ, ਇਹ ਅਸੀਂ ਕੰਟੀਨਿਊ ਹੈ ਜੀ। ਜਦੋਂ ਪੰਜਾਬ ਬਾਡੀ ਦਾ ਕੋਈ ਹੋਰ ਹੁਕਮ ਆਉਂਦਾ, ਫਿਰ ਅਸੀਂ ਉਹ 'ਚ ਸ਼ਮੂਲੀਅਤ ਕਰਾਂਗੇ। ਮੈਂ ਤਾਂ ਪੰਜਾਬ ਬਾਡੀ ਨੂੰ ਇੱਥੋਂ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਵੀ ਸਾਡੇ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ। 23 ਜ਼ਿਲ੍ਹਿਆਂ ਦੇ ਵਿੱਚੋਂ ਇੱਕ ਇੱਕ ਟੀਮ ਬਣਾ ਕੇ ਇੱਕ ਇੱਕ ਜ਼ਿਲ੍ਹੇ ਨੂੰ ਦੋ ਦੋ, ਤਿੰਨ ਤਿੰਨ ਜਾਂ ਪੰਜ ਪੰਜ ਦਿਨ ਦਿੱਤੇ ਜਾਣੇ ਚਾਹੀਦੇ ਆ ਵੀ ਸਾਡੀ ਟੀਮ ਪੂਰੀ ਉੱਥੇ ਜਾਵੇ, ਉਹਨਾਂ ਦੇ ਨਾਲ ਧਰਨੇ ਤੇ ਬੈਠੇ, ਉਹਨਾਂ ਦੇ ਨਾਲ ਅਸੀਂ ਵੀ ਭੁੱਖ ਹੜਤਾਲ ਤੇ ਬੈਠੀਏ, ਕਿਉਂਕਿ ਪੰਜਾਬ ਸਾਡਾ ਹੈ। ਜੇ ਅਸੀਂ ਪੰਜਾਬ ਬਾਰੇ ਨਹੀਂ ਸੋਚਾਂਗੇ, ਪੰਜਾਬੀਅਤ ਬਾਰੇ ਨਹੀਂ ਸੋਚਾਂਗੇ, ਤਾਂ ਇਹ ਕੱਲ੍ਹ ਨੂੰ ਖਤਰਾ ਪੈਦਾ ਹੋ ਸਕਦਾ ਸਾਡੀ ਪੰਜਾਬੀਅਤ ਨੂੰ।
ਆਮ ਲੋਕਾਂ ਨੂੰ ਤੁਸੀਂ ਕੀ ਜਿਹੜਾ ਆਪਣਾ ਹੈਗਾ ਵੀ ਕਹਿਣਾ ਚਾਹੋਗੇ ਜਿਹੜੇ ਹੈਗੇ ਨੌਜਵਾਨ ਉੱਥੇ ਨਹੀਂ ਗਏ ਹੈਗੇ, ਧਰਨੇ ਤੇ ਨਹੀਂ ਗਏ ਹੈਗੇ?
ਦੇਖੋ ਜੀ, 26 ਦਸੰਬਰ ਨੂੰ ਕਿਸਾਨ ਬਾਡੀਆਂ ਨੇ ਇਹ ਹੁਕਮ ਕੀਤਾ ਹੈ ਵੀ ਤਹਿਸੀਲ ਪੱਧਰ ਤੇ ਧਰਨੇ ਦਿੱਤੇ ਜਾਣਗੇ, ਤਾਂ ਮੈਂ ਜ਼ਿਲ੍ਹਾ ਲੁਧਿਆਣਾ ਵੱਲੋਂ ਉਹਨਾਂ ਨੂੰ ਯਕੀਨ ਦਿਵਾਉਂਦਾ ਵੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਾਰੀਆਂ ਤਹਿਸੀਲਾਂ ਦੇ ਵਿੱਚ ਪਟਵਾਰੀ ਤੇ ਕਾਨੂੰਗੋ ਉਹਨਾਂ ਦੇ ਨਾਲ ਸ਼ਮੂਲੀਅਤ ਕਰਨਗੇ। ਤੇ ਮੈਂ ਆਮ ਪਬਲਿਕ ਨੂੰ ਵੀ ਇਹ ਬੇਨਤੀ ਕਰਦਾ, ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। MSP ਜਿਹੜਾ ਕਿਸਾਨ ਸਾਰਾ ਸਾਲ ਫਸਲਾਂ ਦਾ ਕੰਮ ਕਰਦਾ ਹੈ, 6 ਮਹੀਨੇ ਬਾਅਦ ਉਹਨੂੰ ਪੈਸੇ ਆਣੇ ਹੁੰਦੇ ਆ, ਫਿਰ ਮੌਸਮ ਖਰਾਬ ਹੋ ਜਾਵੇ, ਕਈ ਬੰਦੇ ਕਹਿੰਦੇ ਨੇ ਵੀ ਉਹ ਪੈਸੇ ਨਹੀਂ ਲੈਂਦੇ, ਪਰ ਸਾਥੀ ਜੀ ਸਾਨੂੰ ਇਹ ਵੀ ਸੋਚਣਾ ਚਾਹੀਦਾ, 6 ਮਹੀਨਿਆਂ ਬਾਅਦ ਜੇ ਇੱਕ ਕਿੱਲੇ ਦੇ ਵਿੱਚੋਂ 15 ਜਾਂ 17 ਕੁਇੰਟਲ ਨਿਕਲਦਾ ਹੈ ਤਾਂ 6 ਮਹੀਨੇ ਦੇ ਵਿੱਚ ਸਾਰਾ ਪਰਿਵਾਰ ਹੀ ਕੰਮ ਕਰਦਾ ਹੈ, ਘਰ ਵਾਲੀ ਤੋਂ ਲੈ ਕੇ ਜਿੰਨੇ ਵੀ ਬੰਦੇ ਨੇ ਸਾਰੇ ਪਰਿਵਾਰ ਦੇ, ਕੋਈ ਚਾਹ ਲੈ ਕੇ ਜਾਂਦਾ, ਕੋਈ ਖੇਤਾਂ 'ਚ 24 ਘੰਟੇ ਦੀ ਨੌਕਰੀ ਕਰਦੇ ਨੇ, ਤਾਂ 6 ਮਹੀਨਿਆਂ ਬਾਅਦ ਉਹਨਾਂ ਨੂੰ ਜੇ ਮੌਸਮ ਸਹੀ ਰਹੇ ਤਾਂ ਉਹਨਾਂ ਨੂੰ ਕੋਈ ਪੈਸੇ ਮਿਲਦੇ ਨੇ। ਇਸ ਲਈ ਅਸੀਂ ਸਮਝਦੇ ਹਾਂ ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਨੇ, MSP ਦੇ ਰੇਟ ਨਿਰਧਾਰਤ ਕਰ ਦੇਣੇ ਚਾਹੀਦੇ ਆ ਸਰਕਾਰ ਨੂੰ, ਤਾਂ ਜੋ ਕੋਈ ਵੀ ਕਿਸਾਨ ਧਰਨੇ ਤੇ ਨਾ ਬੈਠੇ।
ਬਿਲਕੁਲ ਜੀ, ਸਾਡੇ ਨਾਲ ਮੌਜੂਦ ਨੇ ਆਪਣੇ ਹੈਗੇ ਕਾਨੂੰਗੋ ਸਾਹਿਬ, ਅਸੀਂ ਇਹਨਾਂ ਨਾਲ ਵੀ ਹੈਗੇ ਗੱਲ ਕਰਾਂਗੇ। ਸਰ, ਕੀ ਨਾਂ ਤੁਹਾਡਾ ਜੀ?
ਰਵਿੰਦਰਪਾਲ ਸਿੰਘ ਕਾਨੂੰਗੋ।
ਸਰ, ਤੁਸੀਂ ਵੀ ਅੱਜ ਲਾਏ ਹੈਗੇ ਕਾਲੇ ਬਿੱਲੇ ਲਾਏ ਆ, ਸਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਜੀ, ਇਹ ਸਾਡੇ ਜੋ ਯੂਨੀਅਨ ਦਾ ਫੈਸਲਾ ਸੀ, ਸਾਡਾ ਇੱਕ ਵਿਰੋਧ ਦਰਜ ਕਰਾਉਣ ਦਾ ਤਰੀਕਾ ਹੈ ਜੀ ਇੱਕ, ਜੋ ਸਾਡੇ ਪੰਜਾਬ ਬਾਡੀ ਦਾ ਫੈਸਲਾ ਸੀ ਉਹਦੇ ਮੁਤਾਬਕ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਾਲੇ ਬਿੱਲੇ ਲਾ ਕੇ।
ਯਾਨੀ ਕਿ ਸਰਕਾਰੀ ਕੰਮ ਦੇ ਵਿੱਚ ਕੋਈ ਅੜਚਨ ਵੀ ਨਹੀਂ ਆਣੀ ਹੈਗੀ, ਲੋਕਾਂ ਦੇ ਮਤਲਬ ਜਿਹੜੇ ਕੰਮ ਆ ਉਹ ਵੀ ਹੋਣਗੇ, ਤੇ ਦੂਜੇ ਪਾਸੇ ਕਾਲੇ ਬਿੱਲੇ ਲਾ ਕੇ ਕਿਤੇ ਨਾ ਕਿਤੇ ਤੁਸੀਂ ਇੱਕ ਸਰਕਾਰ ਨੂੰ ਰੋਸ ਵੀ ਦਿਖਾ ਰਹੇ ਆ ਵੀ ਅਸੀਂ ਮਤਲਬ ਇਸ ਕੰਮ ਤੋਂ ਖੁਸ਼ ਨਹੀਂ ਹੈਗੇ।
ਬਿਲਕੁਲ ਜੀ, ਇਹ ਲੋਕਾਂ ਦੇ ਕੰਮ ਰੈਗੂਲਰ ਹੋ ਰਹੇ ਨੇ, ਦਫ਼ਤਰ 'ਚ ਬੈਠੇ ਸਾਰੇ ਮੁਲਾਜ਼ਮ ਕੰਮ ਕਰ ਰਹੇ ਨੇ। ਇਹ ਤਾਂ ਸਿਰਫ ਇੱਕ ਸਾਡਾ ਜੋ ਯੂਨੀਅਨ ਵੱਲੋਂ ਸੀ ਸਾਨੂੰ ਹੁਕਮ ਹੋਇਆ ਸੀ ਤੇ ਸਾਡਾ ਇੱਕ ਰੋਸ ਪ੍ਰਦਰਸ਼ਨ ਕਰਨ ਦਾ ਆਪਣਾ ਤਰੀਕਾ ਜੀ।
ਅੱਛਾ ਪ੍ਰਧਾਨ ਜੀ, ਜਿਹੜੀ ਆਪਣੇ ਇਹ ਰੋਸ ਆ ਇਹ ਇਕੱਲੇ ਆਪਣੇ ਇੱਥੇ ਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੀ ਹੈ ਜੀ?
ਇਹ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਜੀ। ਪੂਰੇ ਪੰਜਾਬ ਦੇ ਵਿੱਚ ਸਾਰੇ ਪਟਵਾਰੀ ਤੇ ਕਾਨੂੰਗੋ ਸਾਡੀਆਂ ਦੋ ਹੀ ਐਸੋਸੀਏਸ਼ਨਾਂ ਮਿਲ ਕੇ ਸਮਰਥਨ ਦੇ ਰਹੀਆਂ ਨੇ ਕਿਸਾਨ
ਇਹਦਾ ਕੋਈ ਟਾਈਮ ਕਿੰਨਾ ਕਿ ਅਣਮਿੱਥੇ ਸਮੇਂ ਵਾਸਤੇ ਹੀ ਹੈ?
ਦੇਖੋ, ਜੋ ਪੰਜਾਬ ਬਾਡੀ ਫੈਸਲਾ ਲੈਂਦੀਆਂ, ਦੋ ਹੀ ਜਥੇਬੰਦੀਆਂ ਜੋ ਫੈਸਲਾ ਲੈਣਗੀਆਂ ਅਸੀਂ ਉਹ 'ਤੇ ਫੁੱਲ ਚੜਾਵਾਂਗੇ। ਜਿੰਨੇ ਦਿਨ ਕਹਿਣਗੇ, ਜੋ ਸਾਨੂੰ ਹੁਕਮ ਲਾਉਂਦੇ ਨੇ ਉਹ, ਜੇ ਕਹਿਣਗੇ ਜਥੇ ਦੇ ਰੂਪ ਦੇ ਵਿੱਚ ਜਾਣਗੇ ਤਾਂ ਮੈਂ ਬੇਨਤੀ ਕਰਦਾ ਜ਼ਿਲ੍ਹਾ ਲੁਧਿਆਣਾ ਇਸ ਦੇ ਵਿੱਚ ਅਗਰਣੀ ਹੋਊਗਾ ਤੇ ਅਸੀਂ ਸਭ ਤੋਂ ਪਹਿਲਾਂ ਜਾ ਕੇ ਪਹੁੰਚਾਂਗੇ ਉੱਥੇ ਜੀ।
ਬਿਲਕੁਲ ਜੀ, ਧੰਨਵਾਦ ਜੀ। ਸੋ ਦੋਸਤੋ, ਇਹ ਸਨ ਜੀ ਆਪਣੇ ਜਿਹੜੇ ਹੈ ਜ਼ਿਲ੍ਹਾ ਪ੍ਰਧਾਨ ਵਰਿੰਦਰ ਆਪਣੇ ਜੀ ਹੈਗੇ ਆ, ਤੇ ਉਹ ਅਸੀਂ ਉਹਨਾਂ ਨਾਲ ਹੈਗੇ ਗੱਲਬਾਤ ਕੀਤੀ। ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਕਾਲੇ ਬਿੱਲੇ ਲਾ ਕੇ ਕਿਤੇ ਨਾ ਕਿਤੇ ਇੱਕ ਪਾਸੇ ਹੈਗੇ ਕਿਸਾਨਾਂ ਨੂੰ ਦਿੱਤਾ ਹੈਗਾ, ਸਮਰਥਨ ਵੀ ਦਿੱਤਾ ਹੈਗਾ, ਤੇ ਦੂਜੇ ਪਾਸੇ ਰੋਸ ਵੀ ਆ ਕਿਤੇ ਨਾ ਕਿਤੇ ਵੀ ਜਿਹੜੀ ਹੈਗੀ ਪੰਜਾਬ ਸਰਕਾਰ ਨੂੰ ਇਹ ਮੁੱਦਾ ਮਤਲਬ ਅੱਗੇ ਲਿਆ ਕੇ ਜਿਹੜਾ ਆਪਣਾ ਹੈਗਾ ਸੈਂਟਰ ਦੇ ਕੋਲੇ ਜਾਣਾ ਚਾਹੀਦਾ। ਸੋ ਦੋਸਤੋ, ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ ਲੁਧਿਆਣੇ ਤੋਂ।